ਜਿਹੜੀ ਪੱਗ ਤੇ ਦਾੜ੍ਹੀ ਨਾਲ ਤੂੰ ਨਫ਼ਰਤ ਕਰਦਾ ਹੈ, ਜਦੋਂ ਐਮਰਜੈਂਸੀ ਲੱਗੀ ਤੂੰ ਪੱਗ ਬੰਨ੍ਹ ਕੇ ਇਸ ਪੰਜਾਬ ਵਿੱਚ ਪਨਾਹ ਲਈ ਸੀ, ਉਹ ਸਮਾਂ ਭੁੱਲ ਗਏ ਹੋ? ਉਦੋਂ ਪੰਜਾਬ ਚੰਗਾ ਸੀ? ਇਹ ਮੈਨੂੰ ਹਰਮੰਦਰ ਸਿੰਘ ਨਾਮ ਦਾ ਕੋਈ ਰਾਗੀ ਸਿੰਘ, ਉਹਨੇ ਮੈਨੂੰ ਦੁਪਹਿਰੇ ਫੋਨ ਕੀਤਾ, ਗਿਆਨੀ ਜੀ ਮੇਰਾ ਮੈਸੇਜ ਵੀ ਦੇ ਦਿਆ ਜੇ। ਉਦੋਂ ਤੂੰ ਪੰਜਾਬ ਚੋਂ ਆਇਓ, ਪੱਗ ਬੰਨ੍ਹਣ ਵਾਲਿਆਂ ਦੇ ਕੋਲ, ਦਾੜ੍ਹੀ ਵਾਲਿਆਂ ਦੇ ਕੋਲ ਤੇਰੀ ਜ਼ਬਾਨ ਸੜ ਗਈ। ਤੂੰ ਦੇਣਾ ਤਾਂ ਕੀ, ਤੂੰ ਅਜੇ ਤੱਕ ਹਮਦਰਦੀ ਵੀ ਜ਼ਾਹਰ ਨਹੀਂ ਕੀਤੀ। ਪਰ ਯਾਦ ਰੱਖ, ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਹੜਾ ਤੁਹਾਡੇ ਜਨੇਊ ਤੇ ਤਿਲਕ ਲਈ ਦਿੱਲੀ ਸੀਸ ਵਾਰ ਕੇ ਗਿਆ ਸੀ, ਪਰ ਤੁਸੀਂ ਅਕਿਰਤ ਗਾਣੋ, ਸਾਨੂੰ ਤੁਹਾਡੇ ਤੇ ਲਾਂਭਾ ਨਹੀਂ। ਅਕਿਰਤ ਘਣਾ ਤੇ ਕੋਈ ਲਾਂਭਾ ਨਹੀਂ ਹੁੰਦਾ, ਉਹਨਾਂ ਨੂੰ ਗੁਰੂ ਸੰਭਾਲੇਗਾ। ਪਰ ਮੈਂ ਗੁਰੂ ਕਾ ਗ੍ਰੰਥੀ ਹੋਣ ਦੇ ਨਾਤੇ ਆਪਣੇ ਗੁਰੂ ਨੂੰ ਬੇਨਤੀ ਕਰਾਂਗਾ, ਪਾਤਸ਼ਾਹ ਜੇ ਤੇਰਾ ਹੱਥ ਹੋਵੇ, ਅਸੀਂ ਉਬਲਦੀਆਂ ਦੇਗਾਂ ਵਿੱਚ ਹੀ ਬੈਠੇ ਉਦੋਂ ਵੀ ਆਖਿਆ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ।